ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਦੋ ਖਬਰਾਂ ਦੇ ਉੱਤੇ ਤੁਹਾਡੇ ਨਾਲ ਆਪਾਂ ਚਰਚਾ ਕਰਨ ਦੀ ਕੋਸ਼ਿਸ਼ ਅ, ਕਰਨੀ ਹੈਗੀ ਆ, ਕਿਉਂਕਿ ਕਾਫੀ ਦਿਨ ਹੋ ਗਏ ਗੈਰ ਹਾਜ਼ਰੀ ਚੱਲ ਰਹੀ ਹੈਗੀ ਆ। ਤੁਹਾਨੂੰ ਪਤਾ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਕਰਕੇ ਟਾਈਮ ਨਹੀਂ ਦਿੱਤਾ ਜਾਂਦਾ। ਇਹਦੇ ਵਿੱਚੋਂ ਇੱਕ ਤਾਂ ਆਪਾਂ ਗੱਲਬਾਤ ਕਰਨੀ ਚਾਹੁੰਦੇ ਸੀਗੇ ਵੀ ਜਿਹੜਾ ਗੋਲਡ ਕਾਰਡ ਵਾਲਾ ਪ੍ਰੋਗਰਾਮ ਪ੍ਰੈਜ਼ੀਡੈਂਟ ਟਰੰਪ ਸ਼ੁਰੂ ਕਰਨ ਜਾ ਰਹੇ ਹੈਗੇ ਆ, ਉਹਦੇ ਬਾਰੇ, ਤੇ ਦੂਸਰਾ ਜ਼ੈਲੈਂਸਕੀ ਨੂੰ ਜਿਸ ਤਰੀਕੇ ਦੇ ਨਾਲ ਵਾਈਟ ਹਾਊਸ ਦੇ ਵਿੱਚੋਂ ਇੱਕ ਤਰ੍ਹਾਂ ਦੇ ਨਾਲ ਬੇਇੱਜ਼ਤ ਕਰਕੇ ਕੱਢਿਆ ਗਿਆ, ਉਹਦਾ ਮਨ ਨੂੰ ਬੜਾ ਜਿਵੇਂ ਕਹਿ ਲਓ ਵੀ ਦੁੱਖ ਹੋਇਆ। ਤੇ ਇੱਕ ਜਿਵੇਂ ਕਹਿ ਲਓ ਵੀ ਅ, ਅਮਰੀਕਾ ਦੇ ਵਿੱਚ ਜਿਹੜੀ ਇੰਗਲਿਸ਼ ਆ, ਉਹ ਇਸ ਟਾਈਮ ਅਫੀਸ਼ੀਅਲ ਲੈਂਗੁਏਜ ਲਾਗੂ ਹੋਣ ਜਾ ਰਹੀ ਹੈ। ਬੇਸ਼ੱਕ ਪਹਿਲਾਂ ਵੀ ਸੀਗੀ, ਪਰ ਹੁਣ ਉਹਦੇ ਸੰਬੰਧੀ ਐਗਜ਼ੈਕਟਿਵ ਆਰਡਰ ਜਿਵੇਂ ਕਹਿ ਲਓ ਵੀ ਜਾਰੀ ਹੋ ਚੁੱਕਿਆ, ਜਿਹਦਾ ਕਰਕੇ ਹੁਣ ਕਾਨੂੰਨੀ ਜਿਹੜੀ ਕਾਰਵਾਈ ਆ ਉਹ ਵੀ ਹੋ ਸਕਦੀ ਹੈਗੀ ਆ। ਤੇ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਗੋਲਡ ਕਾਰਡ ਬਾਰੇ। ਇਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਵੀ ਜਿਹੜੇ ਲੋਕ ਪੰਜ ਮਿਲੀਅਨ ਡਾਲਰ ਅਮਰੀਕਾ ਦੇ ਵਿੱਚ ਇਨਵੈਸਟ ਕਰਨਗੇ, ਉਹਨਾਂ ਨੂੰ ਇੱਥੇ ਸਿਟੀਜ਼ਨਸ਼ਿਪ ਜਾਂ ਗ੍ਰੀਨ ਕਾਰਡ ਦਿੱਤੇ ਜਾ ਸਕਦੇ ਹੈਗੇ ਆ। ਤੇ ਮੈਨੂੰ ਲੱਗਦਾ ਵੀ ਇਹ ਗੋਲਡ ਕਾਰਡ ਵਾਲਾ ਜਿਹੜਾ ਪ੍ਰੋਗਰਾਮ ਆ, ਇਹ ਕਿਤੇ ਨਾ ਕਿਤੇ ਇੱਕ ਅਮੀਰਾਂ ਦੀ ਗੇਮ ਬਣ ਕੇ ਰਹਿ ਜਾਊਗਾ, ਤੇ ਜਿਹਦਾ ਕਰਕੇ ਜਿਹੜੇ ਲੋਕ ਮੀਡੀਅਮ ਪਰਿਵਾਰਾਂ ਦੇ ਵਿੱਚੋਂ ਜਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਇੱਕ ਅਮਰੀਕਨ ਡ੍ਰੀਮ ਪਾਲ ਰਹੇ ਹੈਗੇ ਆ, ਤੇ ਉਹ ਕਿਤੇ ਨਾ ਕਿਤੇ ਵਾਂਝੇ ਰਹਿ ਜਾਣਗੇ। ਤੇ ਜਿਹਦੇ ਕੋਲੇ ਦੇਖੋ ਪੰਜ ਮਿਲੀਅਨ ਡਾਲਰ ਆ ਕਿਸੇ ਦੇਸ਼ ਦੇ ਵਿੱਚ, ਉਹਦੇ ਕੋਲ ਤਾਂ ਪਹਿਲਾਂ ਹੀ ਪੈਸਾ ਬਹੁਤ ਆ, ਉਹ ਤਾਂ ਪਹਿਲਾਂ ਹੀ ਆਪਣੀ ਜ਼ਿੰਦਗੀ ਬੜੇ ਸੌਖੇ ਤਰੀਕੇ ਦੇ ਨਾਲ ਅ, ਬਤੀਤ ਕਰ ਰਿਹਾ ਹੈਗਾ। ਮੇਰਾ ਤਾਂ ਖਿਆਲ ਨਹੀਂ ਵੀ ਬਹੁਤੇ ਲੋਕ ਕੋਈ ਇਸ ਗੇਮ ਦੇ ਵੱਲ ਇੰਟਰਸਟ ਦਿਖਾਉਣਗੇ, ਤੇ ਕਿਉਂਕਿ ਪੰਜ ਮਿਲੀਅਨ ਡਾਲਰ ਇੰਡੀਆ ਵਰਗੇ ਦੇਸ਼ ਦੇ ਵਿੱਚ ਕਿਸੇ ਬੰਦੇ ਕੋਲੇ ਹੋਣਾ, ਕਿਸੇ ਬਿਜ਼ਨਸਮੈਨ ਕੋਲੇ ਹੋਣਾ, ਜਿਹੜੀਆਂ ਸੁੱਖ ਸਹੂਲਤਾਂ ਉਹਨੂੰ ਇੰਡੀਆ ਦੇ ਵਿੱਚ ਮਿਲ ਰਹੀਆਂ ਹੈਗੀਆਂ, ਸਿਕਿਉਰਿਟੀ ਗਾਰਡ ਫਿਰਦੇ ਆ, ਅ, ਜਿਵੇਂ ਕਹਿ ਲਓ ਵੀ ਨੌਕਰ ਰੱਖੇ ਹੋਏ ਆ, ਤੇ ਚੱਪਲਾਂ ਸਾਫ਼ ਕਰਨ ਵਾਸਤੇ ਅੱਡ ਜਿਵੇਂ ਕਹਿ ਲਓ ਵੀ ਸਿਸਟਮ ਚੱਲ ਰਿਹਾ ਹੈਗਾ, ਫੂਡ ਬਣਾਉਣ ਵਾਸਤੇ ਅੱਡ ਸਰਵਰ ਰੱਖੇ ਹੋਏ ਹੈਗੇ ਆ, ਤੇ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹ ਸਾਰੀਆਂ ਚੀਜ਼ਾਂ ਅਮਰੀਕਾ ਦੇ ਵਿੱਚ ਆ ਕੇ ਤਾਂ ਨਹੀਂ ਉਹਨਾਂ ਨੂੰ ਮਿਲ ਮਿਲ ਸਕਦੀਆਂ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੇ ਲੋਕ ਅਮਰੀਕਾ ਦੇ ਵਿੱਚ ਆਏ ਹੋਏ ਸੀ, ਜਿਨ੍ਹਾਂ ਨੂੰ ਧੜਾ ਧੜ ਡਿਪੋਰਟ ਕੀਤਾ ਜਾ ਰਿਹਾ, ਜਿਹੜੇ ਪਹੁੰਚ ਚੁੱਕੇ ਆ ਇੱਥੇ, ਮੇਰਾ ਕਹਿਣ ਦਾ ਮਤਲਬ ਆ ਬਾਰਡਰ ਹੁਣ ਸੀਲ ਕਰ ਦਿਓ, ਹੋਰ ਨਾ ਆਉਣ, ਤੇ ਜਿਵੇਂ ਕਹਿ ਲਾ ਵੀ ਉਹ ਤੁਹਾਡੀ ਅੱਡ- ਅੱਡ ਪਾਲਿਸੀਜ਼ ਹੈਗੀਆਂ, ਪਰ ਜਿਹੜੇ ਬੰਦੇ ਇੱਥੇ ਆ ਚੁੱਕੇ ਆ ਇੰਨਾ ਇੰਨਾ ਪੈਸਾ ਖਰਚ ਕੇ ਕਰਕੇ, ਤੁਸੀਂ ਇਹ ਗੱਲ ਵੀ ਕਹਿ ਸਕਦੇ ਸੀ ਵੀ ਉਹ ਬੰਦੇ ਆ ਜਿਹੜੇ ਉਹ ਲੱਖ ਲੱਖ ਡਾਲਰ ਜਮ੍ਹਾਂ ਕਰਾਉਣ ਤੇ ਅਸੀਂ ਉਹਨਾਂ ਨੂੰ ਵਰਕ ਪਰਮਿਟ ਦਿੰਨੇ ਆ, ਜਾਂ ਉਹਨਾਂ ਨੂੰ ਅਸੀਂ ਗ੍ਰੀਨ ਕਾਰਡ ਦਿੰਨੇ ਹੈਗੇ ਆ, ਜਾਂ ਉਹਨਾਂ ਦੀ ਅਸੀਂ ਅੱਗੇ ਹਿਸਟਰੀ ਵੇਖ ਕੇ ਉਹਨਾਂ ਨੂੰ ਪੱਕੇ ਕਰਾਂਗੇ। ਉਸ ਤਰੀਕੇ ਦੀ ਗੱਲਬਾਤ ਹੁੰਦੀ ਤਾਂ ਹੋਰ ਜ਼ਿਆਦਾ ਵਧੀਆ ਹੋਣਾ ਸੀ। ਪਰ ਕਿਤੇ ਨਾ ਕਿਤੇ ਜਿਹੜੀ ਪੰਜ ਮਿਲੀਅਨ ਡਾਲਰ ਵਾਲੀ ਇਹਨਾਂ ਨੇ ਗੇਮ ਖੇਡੀ ਆ, ਇਹ ਮੈਨੂੰ ਲੱਗਦਾ ਵੀ ਇੱਕ ਅ, ਜਿਹੜੇ ਆਲਰੇਡੀ ਤਕੜੇ ਲੋਕ ਹੈਗੇ ਆ, ਉਹਨਾਂ ਨੂੰ ਹੀ ਹੋਰ ਜਿਵੇਂ ਕਹਿ ਲਓ ਵੀ ਮਜ਼ਬੂਤ ਕਰਨ ਵਾਸਤੇ ਇਹ ਗੇਮ ਚੰਗੀ ਹੋ ਸਕਦੀ ਹੈਗੀ ਆ, ਪਰ ਆਮ ਮੈਨੂੰ ਲੱਗਦਾ ਵੀ ਸ਼ਹਿਰੀ ਵਾਸਤੇ ਜਾਂ ਨਾਗਰਿਕ ਵਾਸਤੇ ਇਹਦਾ ਕੋਈ ਬਹੁਤਾ ਫਾਇਦਾ ਹੋਣ ਵਾਲਾ ਨਹੀਂ ਹੈਗਾ। ਤੇ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੇ ਕੋਈ ਪੰਜ ਮਿਲੀਅਨ ਡਾਲਰ ਲਾ ਕੇ ਬੰਦਾ ਅਮਰੀਕਾ ਦੇ ਵਿੱਚ ਆਊਗਾ ਤਾਂ ਇੱਥੇ ਬਿਜ਼ਨਸ ਖੋਲੂਗਾ, ਤਾਂ ਉਹ ਸਾਡੇ ਲੋਕਾਂ ਨੂੰ ਰੁਜ਼ਗਾਰ ਵੀ ਦੇਊਗਾ, ਜਿਹਦਾ ਕਰਕੇ ਮਨੀ ਵੀ ਸਾਡੇ ਕੋਲੇ ਆਊਗੀ।
ਉਹ ਗੱਲ ਠੀਕ ਆ, ਮਨੀ ਆਊਗੀ, ਪਰ ਕਿਤੇ ਨਾ ਕਿਤੇ ਜਿਹੜੇ ਲੋੜਵੰਦ ਲੋਕ ਆ, ਜਿਹੜੇ ਅਮਰੀਕਾ ਦੇ ਵਿੱਚ ਆਉ- ਆਉਣਾ ਚਾਹੁੰਦੇ ਆ, ਇੱਥੇ ਆ ਕੇ ਆਪਣਾ ਭਵਿੱਖ ਸਵਾਰਨਾ ਚਾਹੁੰਦੇ ਆ, ਆਪਣੇ ਪਰਿਵਾਰਾਂ ਨੂੰ ਹੋਰ ਚੰਗੀ ਸਥਿਤੀ ਦੇ ਵਿੱਚ ਲਿਜਾਣਾ ਚਾਹੁੰਦੇ ਆ, ਉਹ ਕਿਤੇ ਨਾ ਕਿਤੇ ਇਸ ਚੀਜ਼ ਤੋਂ ਵਾਂਝੇ ਹੋ ਜਾਣਗੇ। ਤੇ ਨਾਲ ਦੀ ਨਾਲ ਆਪਾਂ ਗੱਲ ਕਰਦੇ ਹਾਂ ਵੀ ਜਿਸ ਤਰੀਕੇ ਦੇ ਨਾਲ ਜ਼ੈਲੈਂਸਕੀ ਪਿਛਲੇ ਦਿਨਾਂ ਦੇ ਵਿੱਚ, ਵਾਲਦੀਮੀਰ ਜ਼ੈਲੈਂਸਕੀ ਜਿਹੜੇ ਰਾਸ਼ਟਰਪਤੀ ਯੂਕਰੇਨ ਦੇ, ਉਹ ਅਮਰੀਕਾ ਦੇ ਵਿੱਚ ਆਏ ਸੀਗੇ, ਵਾਈਟ ਹਾਊਸ ਦੇ ਵਿੱਚ ਉਹਨਾਂ ਨੂੰ ਇਨਵਾਈਟ ਕੀਤਾ ਗਿਆ ਸੀਗਾ। ਮਿਨਰਲ ਡੀਲ ਸਾਈਨ ਕਰਨ ਤੋਂ ਪਿੱਛੋਂ ਜੰਗ ਬੰਦ ਹੋਣ ਦੀ ਗੱਲ ਹੋ ਰਹੀ ਸੀਗੀ, ਤੇ ਉੱਥੇ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਉਹਨੂੰ ਜਲੀਲ ਕਰਕੇ ਉੱਥੋਂ ਕੱਢਿਆ ਗਿਆ ਹੈਗਾ ਵਾਈਟ ਹਾਊਸ ਤੋਂ, ਉਹ ਮਨ ਨੂੰ ਠੇਸ ਪਹੁੰਚੀ ਆ ਵੀ ਇਸ ਤਰੀਕੇ ਦੇ ਨਾਲ ਕਿਸੇ ਵਰਲਡ ਲੈਵਲ ਦੇ ਲੀਡਰ ਦੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਕਾਫੀ ਦੇਰ ਤੋਂ ਜਿਹੜੇ ਟਰੰਪ ਸੀਗੇ ਉਹ ਜਿਵੇਂ ਕਹਿ ਲਿਆ ਵੀ ਉਹਦੇ ਤੇ ਤੰਜ ਕੱਸ ਕੱਸਦੇ ਆ ਰਹੇ ਸੀਗੇ ਵੀ ਇਹ ਕਮੇਡੀਅਨ ਆ ਤੇ ਇਹ ਡਿਕਟੇਟਰ ਆ, ਇਹ ਇਹ ਆ, ਉਹ ਆ। ਤੇ ਉਹਦਾ ਕਰਕੇ ਜਦੋਂ ਉਹ ਵਾਈਟ ਹਾਊਸ ਦੇ ਵਿੱਚ ਆ ਕੇ ਉਤਰਿਆ ਹੀ ਕਾਰ 'ਚ, ਉਹਦੇ ਟਰੰਪ ਨੇ ਉਹਨੂੰ ਇੱਕ ਤਰ੍ਹਾਂ ਦੇ ਨਾਲ ਕਿਹਾ ਵੀ ਤੂੰ ਕੋਟ ਪੈਂਟ ਨਹੀਂ ਪਾ ਕੇ ਆਇਆ, ਪਰ ਤੇਰੀ ਡਰੈਸ ਵਧੀਆ ਠੀਕ ਆ। ਉਸ ਤਰੀਕੇ ਦੇ ਨਾਲ ਬਾਅਦ ਚ ਪੱਤਰਕਾਰ ਨੇ ਵੀ ਉਹਨੂੰ ਸਵਾਲ ਕੀਤਾ, ਉਹਨੇ ਉਸ ਚੀਜ਼ ਨੂੰ ਕਿਹਾ ਵੀ ਯਾਰ ਮੇਰੇ ਦੇਸ਼ ਦੇ ਵਿੱਚ ਤਾਂ ਜੰਗ ਲੱਗੀ ਹੋਈ ਆ, ਉੱਥੇ ਲੋਕ ਮਰ ਰਹੇ ਹੈਗੇ ਆ, ਬਿਲਡਿੰਗਾਂ ਸਾਡੀਆਂ ਢਹਿ ਰਹੀਆਂ ਹੈਗੀਆਂ, ਲੋਕ ਉੱਥੇ ਖਾਣੇ ਤੋਂ ਬਿਨਾਂ ਭੁੱਖੇ ਮਰ ਰਹੇ ਹੈਗੇ, ਵੀ ਮੈਂ ਕਿਹੜੇ ਚਾਅ 'ਚ ਕੋਟ ਪੈਂਟ ਪਾਵਾਂ, ਜਦੋਂ ਜੰਗ ਬੰਦ ਹੋ ਗਈ ਮੈਂ ਪਾ ਲੂੰਗਾ। ਇਹ ਨਹੀਂ ਹੈਗਾ ਵੀ ਮੇਰੇ ਕੋਲ ਕੋਟ ਪੈਂਟ ਹੈ ਨਹੀਂ ਗੇ, ਹੋ ਸਕਦਾ ਤੁਹਾਡੇ ਨਾਲੋਂ ਥੋੜ੍ਹੇ ਸਸਤੇ ਹੋਣ ਪਰ ਮੇਰੇ ਕੋਲੇ ਹੈਗੇ ਆ। ਉਸ ਤੋਂ ਬਾਅਦ ਦੇ ਵਿੱਚ ਗੱਲਾਂ ਬਾਤਾਂ ਦੇ ਵਿੱਚੋਂ ਬਾਰ-ਬਾਰ ਉਹ ਇਹੀ ਗੱਲ, ਟਰੰਪ ਦੀ ਕੋਸ਼ਿਸ਼ ਸੀਗੀ ਵੀ ਉਹ ਛੇਤੀ ਤੋਂ ਛੇਤੀ ਸਾਈਨ ਕਰ ਦੇਣ ਜਿਹੜੀ ਮਿਨਰਲ ਡੀਲ ਹੈਗੀ ਆ, ਤੇ ਉਹਦੀ ਕਿਤੇ ਨਾ ਕਿਤੇ ਕੋਸ਼ਿਸ਼ ਇਹ ਸੀ ਵੀ ਮੈਨੂੰ ਤੁਸੀਂ ਸਿਕਿਉਰਿਟੀ ਗਾਰੰਟੀ ਦਿਓ ਵੀ ਡੀਲ ਸਾਈਨ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਤਾਂ ਸਾਡੇ ਖਣਿਜ ਪਦਾਰਥ ਲੈ ਜਾਓਗੇ, ਪਰ ਉਹਦੇ ਬਦਲੇ ਵਿੱਚ ਯੂਕਰੇਨ ਦੇ ਲੋਕਾਂ ਨੂੰ ਅਮਰੀਕਾ ਤੋਂ ਕੀ ਮਿਲੂਗਾ? ਉਹ ਕਹਿੰਦਾ ਵੀ ਘੱਟੋ ਘੱਟ ਸਾਨੂੰ ਸਿਕਿਉਰਿਟੀ ਗਾਰੰਟੀ ਤਾਂ ਦਿਓ ਨਾ ਤੁਸੀਂ। ਤੇ ਜਿਹਦਾ ਕਰਕੇ ਟਰੰਪ ਨੇ ਕੋਈ ਪੈਰ ਨਹੀਂ ਸੀ ਲਾ ਰਹੇ ਵੀ ਇਹ ਨਹੀਂ ਮੈਂ ਕਹਿ ਸਕਦਾ ਹੈਗਾ, ਇਹ ਯੂਰਪ ਵਾਲੇ ਦੇਸ਼ ਦੇਖਣ। ਬਾਰ-ਬਾਰ ਇਹ ਵੀ ਗੱਲ ਕਹਿ ਰਹੇ ਸੀ ਵੀ ਅਸੀਂ ਬਹੁਤ ਜ਼ਿਆਦਾ ਖਰਚਾ ਕੀਤਾ, ਯੂਰਪ ਨੇ ਘੱਟ ਕੀਤਾ। ਉਹਨੇ ਇੱਕ ਦੋ ਵਾਰੀ ਕਿਹਾ ਵੀ ਵੀ ਨਹੀਂ, ਯੂਰਪ ਨੇ ਵੀ ਸਾਡੀ ਬਹੁਤ ਮਦਦ ਕੀਤੀ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਜੇਡੀ ਵੈਂਸ ਸੀਗੇ, ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਵਿੱਚ ਇੰਟਰਵੀਨ ਕਰਕੇ ਉਹਨਾਂ ਨੂੰ ਕਹਿੰਦੇ ਵੀ ਜਿਹੜੇ ਮਸਲੇ ਹੁੰਦੇ ਆ ਉਹ ਡਿਪਲੋਮੈਸੀ ਦੇ ਨਾਲ ਹੱਲ ਹੱਲ ਹੁੰਦੇ ਆ, ਲੜਾਈ ਆ ਉਹ ਕਿਸੇ ਚੀਜ਼ ਦਾ ਹੱਲ ਨਹੀਂ। ਤਾਂ ਉਹਦੇ ਜਵਾਬ ਦੇ ਵਿੱਚ ਉਹਨੇ ਕਿਹਾ ਵੀ ਮੈਂ ਤੁਹਾਨੂੰ ਇੱਕ ਗੱਲ ਪੁੱਛ ਸਕਦਾ? ਤਾਂ ਉਹ ਕਹਿੰਦਾ ਹਾਂ ਪੁੱਛ। ਉਹ ਕਹਿੰਦਾ ਵੀ ਦੋ ਹਜ਼ਾਰ ਚੌਦਾਂ ਤੋਂ ਯੂਕਰੇਨ ਨੂੰ ਇਨਵੇਡ ਕੀਤਾ ਹੋਇਆ ਰਸ਼ੀਆ ਨੇ, ਤੇ ਉਹ ਉਹਨਾਂ ਸਮਿਆਂ ਦੇ ਵਿੱਚ ਰਾਸ਼ਟਰਪਤੀ ਓਬਾਮਾ ਦੀ ਵੀ ਸਰਕਾਰ ਰਹੀ, ਬਾਈਡਨ ਦੀ ਵੀ ਸਰਕਾਰ ਰਹੀ, ਟਰੰਪ ਦੀ ਵੀ ਪਹਿਲੀ ਟਰਮ ਰਹੀ, ਤੇ ਜਿਹੜੇ ਉਹਨੇ ਉਹ ਸਮਝੌਤੇ ਕੀਤੇ ਸੀਗੇ ਡਿਪਲੋਮੈਸੀ ਦੇ ਜ਼ਰੀਏ, ਉਹਨਾਂ ਦੇ ਉੱਤੇ ਤਾਂ ਉਹ ਕਿਤੇ ਖੜਿਆ ਨਹੀਂ। ਬਾਰ-ਬਾਰ ਉਹ ਉਹਨਾਂ ਨੂੰ ਬਰੀਚ ਕਰਕੇ ਫਿਰ ਅਟੈਕ ਕਰਦਾ ਆ ਰਿਹਾ ਹੈਗਾ ਯੂਕਰੇਨ ਦੇ ਉੱਤੇ। ਯੂਕਰੇਨ ਦੇ ਬਹੁਤ ਸਾਰੇ ਹਿੱਸੇ ਉਹਨੇ ਨੱਪ ਲਏ, ਬਹੁਤ ਸਾਰੇ ਲੋਕਾਂ ਨੂੰ ਉਹਨੇ ਮਾਰ ਦਿੱਤਾ ਹੈਗਾ, ਉਹ ਇੱਕ ਟੈਰਰਿਸਟ ਹੈਗਾ। ਤਾਂ ਉਹਦੇ ਸਬੰਧ ਦੇ ਵਿੱਚ ਉਦੋਂ ਪਿੱਛੋਂ ਜਿਹੜੇ ਟਰੰਪ ਸੀ ਉਹ ਤੈਸ਼ ਦੇ ਵਿੱਚ ਆ ਗਏ। ਉਹ ਕਹਿੰਦੇ ਤੂੰ ਬਾਰ-ਬਾਰ ਵਲਾਦੀਮੀਰ ਪੁਤਿਨ ਬਾਰੇ ਗੱਲਬਾਤ ਕਰ ਰਿਹਾ ਹੈਗਾ ਵੀ ਉਹ ਟੈਰਰਿਸਟ ਆ, ਤੇ ਜਿਹੜੀਆਂ ਗੱਲਾਂ ਤੂੰ ਕਹਿੰਦਾ ਮੈਂ ਨਹੀਂ ਤੇਰੇ ਬੈਠੇ ਤੋਂ ਇਹ ਗੱਲਾਂ ਕਹਿ ਸਕਦਾ ਵੀ ਉਹ ਇਦਾਂ ਜਾਂ ਇਹ ਆ ਉਹ ਆ, ਕਹਿੰਦਾ ਉਹ ਵੀ ਬਹੁਤ ਹੈੱਲ ਦੇ ਥਾਈਂ ਲੰਘਿਆ ਹੋਇਆ ਹੈਗਾ, ਉਹਨੇ ਵੀ ਬੜਾ ਨਰਕ ਦੇਖਿਆ ਹੈਗਾ, ਤੇ ਤੂੰ ਇਹ ਲੜਾਈ ਦੇ ਵਿੱਚ ਜ਼ਿੰਮੇਵਾਰ ਹੈਗਾ, ਤੇ ਤੂੰ ਹੁਣ ਕਿਸੇ ਸ਼ਰਤ ਦੇ ਉੱਤੇ ਨਹੀਂ ਹੈਗਾ ਵੀ ਤੂੰ ਆਪਦੀਆਂ ਸ਼ਰਤਾਂ ਮਨਵਾ ਕੇ ਲੜਾਈ ਮਨਾਵੇਂ, ਤੇਰੇ ਕੋਲੇ ਕਾਰਡ ਹੈ ਨਹੀਂਗੇ। ਤੇ ਜਿਹਦਾ ਕਰਕੇ ਜਿਵੇਂ ਕਹਿੰਦਾ ਵੀ ਗੱਲਬਾਤ ਕਾਫੀ ਟੈਂਸ ਹੋ ਗਈ। ਜਿਵੇਂ ਜਿਵੇਂ ਉਹ ਜਵਾਬ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਤਿਵੇਂ ਤਿਵੇਂ ਜਿਵੇਂ ਕਹਿੰਦਾ ਵੀ ਜੇਡੀ ਵੈਂਸ ਤੇ ਪ੍ਰੈਜ਼ੀਡੈਂਟ ਟਰੰਪ ਉਹਨੂੰ ਇੱਕ ਤਰ੍ਹਾਂ ਦੇ ਨਾਲ ਬੇ ਲਗਾਤਾਰ ਬੇਇੱਜ਼ਤ ਕਰਦੇ ਗਏ, ਤੇ ਪਰ ਕਿਤੇ ਨਾ ਕਿਤੇ ਉਹ ਆਪਦੇ ਦੇਸ਼ ਦੀ ਖਾਤਰ, ਆਪਦੇ ਲੋਕਾਂ ਦੀ ਖਾਤਰ ਖੜਾ ਉਹ ਆਪਣੀ ਗੱਲ ਕਹਿੰਦਾ ਰਿਹਾ। ਤੇ ਹਾਲਾਂਕਿ ਉਹ ਬਾਰ-ਬਾਰ ਇਹੀ ਗੱਲ ਕਹਿ ਰਿਹਾ ਸੀਗਾ ਵੀ ਜਿਹੜੇ ਸਾਡੇ ਹਿੱਸੇ ਉਹਨੇ ਨੱਪੇ ਹੈਗੇ ਆ ਜਾਂ ਜਿੰਨਾ ਖਰਚਾ ਵਾਰ ਦੇ ਉੱਤੇ ਆਇਆ, ਉਹ ਜਿਹੜਾ ਦੇਸ਼ ਵਾਰ ਸਟਾਰਟ ਕਰਦਾ ਉਹੀ ਪੇ ਕਰਦਾ ਹੁੰਦਾ, ਤੇ ਰਸ਼ੀਆ ਸਾਡਾ ਉਹ ਸਾਰਾ ਪੇ ਕਰੇ। ਤਾਂ ਇਹਦੇ ਉੱਤੇ ਜਿਵੇਂ ਕਹਿੰਦਾ ਵੀ ਕਾਫੀ ਤੈਸ਼ ਦੇ ਵਿੱਚ ਆ ਗਏ, ਤੇ ਉਦੋਂ ਬਾਅਦ ਦੇ ਵਿੱਚ ਉੱਥੋਂ ਜਿਸ ਤਰੀਕੇ ਦੇ ਨਾਲ ਉਹਨੂੰ ਇੱਕ ਤਰ੍ਹਾਂ ਦੇ ਨਾਲ ਕਿੱਕ ਆਊਟ ਕਰ ਦਿੱਤਾ ਗਿਆ, ਤੇ ਕਿਤੇ ਨਾ ਕਿਤੇ ਇਹ ਜਿਹੜੀ ਜਿਵੇਂ ਕਹਿੰਦਾ ਵੀ ਟਰਨ ਹੈਗੀ ਆ ਇੱਕ, ਜਿਵੇਂ ਕਹਿੰਦੇ ਵੀ ਇੱਕ ਰਸ਼ੀਆ ਨੂੰ ਆਪਣੀ ਸਾਈਡ ਤੇ ਲੈ ਕੇ ਯੂਕਰੇਨ ਨੂੰ ਪਾਸੇ ਕਰਨਾ, ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿਹੜੇ ਇਹਨਾਂ ਦੇ ਸਹਿਯੋਗੀ ਦੇਸ਼ ਹੈਗੇ ਆ ਉਹਨਾਂ ਦੇ ਲੀਡਰਾਂ ਵੱਲ ਵੀ ਇੱਕ ਮੈਸੇਜ ਹੈਗਾ ਵੀ ਕੱਲ੍ਹ ਨੂੰ ਅਮਰੀਕਾ ਦਾ ਕੋਈ ਪਤਾ ਨਹੀਂ ਵੀ ਜੇ ਤੁਹਾਡੇ ਤੇ ਮੁਸ਼ਕਲ ਆ ਜਾਵੇ ਤਾਂ ਹੋ ਸਕਦਾ ਤੁਹਾਡੇ ਦੁਸ਼ਮਣ ਦੇਸ਼ ਦੇ ਨਾਲ ਜਾ ਕੇ ਇਹ ਖੜ੍ਹ ਜਾਵੇ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਸ ਮੀਟਿੰਗ ਦਾ ਜਿਹੜਾ ਸੁਨੇਹਾ ਉਹ ਕਾਫੀ ਮਾੜਾ ਗਿਆ, ਤੇ ਕਿਤੇ ਨਾ ਕਿਤੇ ਇਹਦੇ ਪੂਰੀ ਮੀਟਿੰਗ ਦੇ ਦੌਰਾਨ ਜਿਹੜੇ ਪ੍ਰੈਜ਼ੀਡੈਂਟ ਟਰੰਪ ਸੀ ਉਹਨਾਂ ਨੇ ਰਸ਼ੀਆ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਆ ਵਲਾਦੀਮੀਰ ਪੁਤਿਨ, ਉਹਨਾਂ ਨੂੰ ਇੱਕ ਹੀਰੋ ਦੇ ਤੌਰ ਤੇ ਪੇਸ਼ ਕੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਹੜੇ ਜਿਵੇਂ ਜ਼ੈਲੈਂਸਕੀ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਆ ਉਹਨਾਂ ਨੂੰ ਇੱਕ ਜਿਵੇਂ ਕਹਿੰਦਾ ਵੀ ਵਿਲਨ ਦੇ ਤੌਰ ਤੇ ਉਹਨਾਂ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਤੇ ਜਿਹਦਾ ਕਿ ਮੈਂ ਸਮਝਦਾ ਵੀ ਜਿਹੜੇ ਯੂਰਪੀਅਨ ਦੇਸ਼ ਹੈਗੇ ਆ ਉਹਨਾਂ ਦੇ ਲੀਡਰਾਂ ਨੇ ਬੁਰਾ ਵੀ ਮਨਾਇਆ ਤੇ ਉਹਨਾਂ ਨੇ ਪਿੱਠ ਵੀ ਥਪਥਪਾਈ ਹੈਗੀ ਆ ਜ਼ੈਲੈਂਸਕੀ ਦੀ ਵੀ ਤੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਵਾਬ ਦੇ ਕੇ ਆਇਆ, ਅਸੀਂ ਤੇਰੇ ਨਾਲ ਖੜ੍ਹੇ ਆ। ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਅਮਰੀਕਾ ਤੋਂ ਬਿਨਾਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਯੂਕਰੇਨ ਆ ਉਹ ਲੜਾਈ ਦੇ ਵਿੱਚ ਅੱਗੇ ਵਧਦਾ, ਕੀ ਰਸ਼ੀਆ ਸਾਰੇ ਯੂਕਰੇਨ ਦੇ ਉੱਤੇ ਕਬਜ਼ਾ ਕਰ ਲੈਂਦਾ ਹੈਗਾ ਵੀ ਅਮਰੀਕਾ ਨੇ ਉਹਨੂੰ ਖੁੱਲ੍ਹੀ ਛੁੱਟੀ ਦੇਤੀ ਤੂੰ ਜੋ ਕਰਨਾ ਕਰ, ਵੀ ਕਿਹੜੇ ਪਾਸੇ ਵੱਲ ਨੂੰ ਇਹ ਗੱਲ ਜਾਂਦੀ ਆ, ਕਿ ਯੂਰਪੀਅਨ ਦੇਸ਼ ਕੋਈ ਫੌਜੀ ਮਦਦ ਵਾਸਤੇ ਅੱਗੇ ਆਉਣਗੇ, ਤੇ ਹੋ ਸਕਦਾ ਵੀ ਇਹ ਜਿਵੇਂ ਵਰਲਡ ਵਾਰ ਥਰਡ ਵੱਲ ਨੂੰ ਵੀ ਗੱਲਬਾਤ ਵੱਧਦੀ ਦੀ ਜਾਵੇ, ਕਿਉਂਕਿ ਜੇ ਯੂਰਪੀਅਨ ਦੇਸ਼ ਇੱਕ ਪਾਸੇ ਹੋ ਜਾਂਦੇ ਆ ਤੇ ਰਸ਼ੀਆ ਦੂਸਰੇ ਪਾਸੇ ਹੋ ਜਾਂਦਾ ਤਾਂ ਹੋ ਸਕਦਾ ਮੁੜ ਕੇ ਜਿਵੇਂ ਉੱਤਰੀ ਕੋਰੀਆ ਪਹਿਲਾਂ ਹੀ ਰਸ਼ੀਆ ਦੀ ਮਦਦ ਕਰ ਰਿਹਾ, ਚਾਈਨਾ ਵੀ ਇਹਦੇ ਵਿੱਚ ਕੁੱਦ ਜਾਵੇ, ਤੇ ਨਿੱਕੇ ਨਿੱਕੇ ਜਿਹੜੇ ਹੋਰ ਦੇਸ਼ ਹੈਗੇ ਆ ਫਿਨਲੈਂਡ ਵਗੈਰਾ, ਨਿਊਜ਼ੀਲੈਂਡ ਵਗੈਰਾ, ਉਹ ਵੀ ਇਹਦੇ ਵਿੱਚ ਜਿਵੇਂ ਕਹਿ ਲਾ ਵੀ ਗਰਸੇ ਜਾਣ, ਤੇ ਅਮਰੀਕਾ ਇੱਕ ਤਰ੍ਹਾਂ ਦੇ ਨਾਲ ਹੁਣ ਬਾਹਰ ਖੜ੍ਹਾ। ਤੇ ਹੋਰ ਹੋ ਸਕਦਾ ਵੀ ਜ਼ੈਲੈਂਸਕੀ ਜਿਸ ਤਰੀਕੇ ਨਾਲ ਕਹਿੰਦਾ ਵੀ ਅੱਜ ਤਾਂ ਤੁਹਾਡੇ ਵਿਚਕਾਰ ਓਸ਼ਨ ਆ, ਤੁਸੀਂ ਇਹ ਲੜਾਈ ਨੂੰ ਨਹੀਂ ਫੀਲ ਕਰਦੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸੇਕ ਤੁਹਾਡੇ ਤੱਕ ਵੀ ਪਹੁੰਚੇ, ਤੇ ਹੋ ਸਕਦੀ ਹੈ ਇਹ ਗੱਲ ਠੀਕ ਹੋ ਸਕਦੀ ਆ। ਇੱਕ ਗੱਲ ਹੋਰ ਮੈਨੂੰ ਬੁਰੀ ਲੱਗੀ ਵੀ ਜਿਸ ਤਰੀਕੇ ਦੇ ਨਾਲ ਗੱਲਬਾਤ ਹੋ ਰਹੀ ਸੀ, ਜਿਵੇਂ ਜੇਡੀ ਵੈਂਸ ਨੇ ਕਿਹਾ ਵੀ ਤੂੰ ਜ਼ੈਲੈਂਸਕੀ ਨੂੰ ਵੀ ਤੂੰ ਆ ਕੇ ਬਾਈਡਨ ਦੀ, ਜਿਵੇਂ ਕਹਿੰਦਾ ਵੀ ਵਿਰੋਧੀ ਧਿਰ ਦੀ ਮਦਦ ਕੀਤੀ ਹੈ ਵੋਟਾਂ ਦੇ ਵਿੱਚ, ਉਹ ਸਟੂਪਿਡ ਪ੍ਰੈਜ਼ੀਡੈਂਟ ਆ ਟਰੰਪ, ਨੂੰ ਇਸ ਤਰੀਕੇ ਦੇ ਨਾਲ ਸੰਬੋਧਨ ਹੋਏ, ਤੇ ਜਿਹੜੀ ਕਿ ਮੈਂ ਸਮਝਦਾ ਵੀ ਇੱਕ ਸਤਿਕਾਰਤ ਅਹੁਦੇ ਤੇ ਰਹੇ ਬੰਦੇ ਦੇ ਵਾਸਤੇ ਸ਼ਬਦਾਵਲੀ ਵਰਤਣੀ ਬਹੁਤ ਜਿਵੇਂ ਕਹਿੰਦਾ ਵੀ ਗਲਤ ਇਹ ਮੈਸੇਜ ਦਿੱਤਾ ਜਾਂਦਾ ਹੈਗਾ। ਤੇ ਜਿਵੇਂ ਕਹਿੰਦੇ ਹੁੰਦੇ ਵੀ ਐਂ ਤਾਂ ਫਿਰ ਮੋਦੀ ਵੀ ਆਏ ਸੀਗੇ ਹਿਊਸਟਨ ਦੇ ਵਿੱਚ ਆ ਕੇ, ਜਿਵੇਂ ਕਹਿੰਦਾ ਵੀ ਅਬ ਕੀ ਬਾਰ ਟਰੰਪ ਸਰਕਾਰ ਕਰਕੇ ਗਏ ਸੀ। ਤੇ ਇਦਾਂ ਨਹੀਂ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਹੈਗੀਆਂ। ਤੇ ਜਦੋਂ ਵੀ ਕਿਸੇ ਦੇਸ਼ ਦਾ ਕੋਈ ਲੀਡਰ ਆ ਕੇ, ਬਰਾਬਰ ਦਾ ਲੀਡਰ ਆ ਕੇ ਗੱਲਬਾਤ ਕਰਦਾ, ਤਾਂ ਉਹਨੂੰ ਅੱਛੇ ਤਰੀਕੇ ਦੇ ਨਾਲ ਜਿਵੇਂ ਕਹਿੰਦਾ ਵੀ ਉਹਦਾ ਜਵਾਬ ਮਿਲਣਾ ਚਾਹੀਦਾ ਹੈਗਾ। ਤੇ ਜਿਵੇਂ ਕਹਿੰਦਾ ਵੀ ਕਿਤੇ ਤਾਂ ਇਹ ਸੀਗਾ ਵੀ ਅਮਰੀਕਾ ਨੇ ਹੀ ਇੱਕ ਤਰ੍ਹਾਂ ਦੀ ਨਾਲ ਇਹ ਜਿਹੜੀ ਲੜਾਈ ਸੀਗੀ ਇਹ ਜ਼ੈਲੈਂਸਕੀ ਨੂੰ ਚੱਕ ਚਕਾ ਕੇ ਸ਼ੁਰੂ ਕਰਾਈ ਸੀ, ਤੇ ਹੁਣ ਇਸ ਟਾਈਮ ਜਿਹੜਾ ਅਮਰੀਕਾ ਉਹ ਰਸ਼ੀਆ ਦੇ ਪਾਲੇ ਦੇ ਵਿੱਚ ਖੜਾ ਵਿਖਾਈ ਦੇ ਰਿਹਾ ਹੈਗਾ, ਤੇ ਜਿਹੜੀ ਕਿ ਮੈਂ ਸਮਝਦਾ ਵੀ it's very very sad situation. ਇਹਦੇ ਨਾਲ ਦੀ ਨਾਲ ਜਿਹੜੇ ਟਰੰਪ ਹੈਗੇ ਆ, ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਟੈਰਿਫ ਹੈਗਾ ਉਹ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਪੱਚੀ ਪੱਚੀ ਪਰਸੈਂਟ ਚਾਰ ਤਰੀਕ ਨੂੰ ਲਾ ਦੇਣਾ ਹੈਗਾ, ਤੇ ਜਿਹਦਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਅਸਰ ਵੱਡੀ ਪੱਧਰ ਤੇ ਹੋਊਗਾ ਮਹਿੰਗਾਈ ਦੇ ਤੌਰ ਤੇ, ਕਿਉਂਕਿ ਜਿਹੜਾ ਇਹਨਾਂ ਦਾ ਟ੍ਰੇਡ ਆ ਕੈਨੇਡਾ ਦਾ ਤੇ ਅਮਰੀਕਾ ਦਾ, ਇਹ ਤਕਰੀਬਨ ਸੱਤ ਸੌ ਛੱਬੀ ਬਿਲੀਅਨ ਡਾਲਰ ਦਾ ਇਹਨਾਂ ਦਾ ਈਅਰਲੀ ਟ੍ਰੇਡ ਹੈਗਾ, ਤੇ ਜਿਹੜੀ ਕਿ ਇੱਕ ਬਹੁਤ ਵੱਡੀ ਰਕਮ ਆ, ਜਿਹਦੇ ਤੇ ਪੱਚੀ ਪਰਸੈਂਟ ਟੈਰਿਫ ਲੱਗਦਾ ਤਾਂ ਦੋ ਤਿੰਨ ਸੌ ਬਿਲੀਅਨ ਡਾਲਰ ਹੋਰ ਜਿਵੇਂ ਅਗਲਾ ਕੈਨੇਡਾ ਨੂੰ ਇੱਕ ਬਰਡਨ ਦੇ ਤੌਰ ਤੇ ਅਮਰੀਕਾ ਨੂੰ ਦੇਣਾ ਪਊਗਾ। ਤੇ ਜਿਹਦਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਕਿਉਂਕਿ ਜੇ ਆਪਾਂ ਦੇਖਿਆ ਜਾਵੇ ਤਾਂ ਪਚਵੰਜਾ ਪਰਸੈਂਟ ਜਿਹੜਾ ਕਰੂਡ ਆਇਲ ਆ ਉਹ ਕੈਨੇਡਾ ਤੋਂ ਅਮਰੀਕਾ ਨੂੰ ਆਉਂਦਾ ਪਾਈਪਲਾਈਨਾਂ ਦੇ ਜ਼ਰੀਏ, ਤੇ ਜਿਹੜੀ ਬਿਜਲੀ ਜਿਵੇਂ ਕਹਿੰਦੇ ਵੀ ਵਰਤੀ ਜਾਂਦੀ ਹੈ ਅਮਰੀਕਾ ਦੇ ਵਿੱਚ, ਉਹ ਵੀ ਵੱਡੀ ਗਿਣਤੀ ਦੇ ਵਿੱਚ ਉੱਥੋਂ ਆਉਂਦੀ ਹੈਗੀ ਆ ਕੈਨੇਡਾ ਤੋਂ, ਜਿਹੜੀ ਜਿੰਨੀ ਵੀ ਐਨਰਜੀ ਜਿਵੇਂ ਕਹਿੰਦਾ ਵੀ ਆਪਾਂ ਕਹਿ ਲਈਏ। ਇਸੇ ਤਰੀਕੇ ਨਾਲ ਘਰਾਂ ਦੇ ਵਿੱਚ ਜਿਹੜੀ ਆਪਾਂ ਕੁਕਿੰਗ ਵਾਸਤੇ ਗੈਸ ਵਰਤਦੇ ਹੈਗੇ ਆ, ਇਹ ਤਾਂ ਤਕਰੀਬਨ ਮੇਰਾ ਖਿਆਲ ਨੜਿੰਨਵੇਂ ਪਰਸੈਂਟ ਹੀ ਕੈਨੇਡਾ ਤੋਂ ਆਉਂਦੀ ਹੈਗੀ ਆ। ਤੇ ਜੇ ਪੱਚੀ ਪਰਸੈਂਟ ਟੈਰਿਫ ਲਾਇਆ ਜਾਂਦਾ ਤਾਂ ਹੋ ਸਕਦਾ ਕੈਨੇਡਾ ਵੀ ਕੱਲ੍ਹ ਨੂੰ ਹੋਰ ਐਵੇਨਿਊਜ਼ ਚੁਣੇ ਵੀ ਮੈਂ ਜਿਹੜਾ ਆਪਦਾ ਟ੍ਰੇਡ ਆ ਉਹ ਯੂਰਪ ਦੇ ਨਾਲ ਸ਼ੁਰੂ ਕਰ ਲਾਂ, ਕਿਉਂਕਿ ਕੈਨੇਡਾ ਤੋਂ ਜੇ ਆਪਾਂ ਨਾਰਥ ਪੋਲ ਸਾਈਡ ਦੇਖਿਆ ਜਾਵੇ, ਅਟਲਾਂਟਿਕ ਓਸ਼ਨ ਦੇ ਥਰੂ ਜੇ ਉਹ ਪਾਈਪ ਵਿਛਾ ਦਿੰਦੇ ਆ ਤਾਂ ਉੱਥੋਂ ਕੋਈ ਬਹੁਤੀ ਦੂਰ ਦੂਰ ਨਹੀਂ ਯੂਰਪ ਜਾਂ ਏਸ਼ੀਆ, ਤਾਂ ਹੋ ਸਕਦਾ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਐਵੇਨਿਊ ਚੇਂਜ ਕਰਕੇ ਏਸ਼ੀਆ ਜਾਂ ਯੂਰਪ ਦੇ ਵਿੱਚ ਆਪਣਾ ਪ੍ਰੋਡਕਟ ਵੇਚਣ ਵਾਸਤੇ ਮੰਡੀ ਲੱਭੇ, ਤੇ ਜਿਹਦੇ ਨਾਲ ਹੋ ਸਕਦਾ ਅਮਰੀਕਾ ਦੇ ਵਿੱਚ ਜਿਹੜੀ ਮਹਿੰਗਾਈ ਆ ਤੇਲ ਦੀ, ਬਿਜਲੀ ਦੀ, ਪ੍ਰੋਪੇਨ ਗੈਸ ਦੀ, ਇਹ ਹੋਰ ਵੀ ਵਧੇ। ਤੇ ਕਿਤੇ ਨਾ ਕਿਤੇ ਜਿਹੜਾ ਇਹ ਚੀਜ਼ਾਂ ਦਾ ਬਰਡਨ ਆ ਉਹ ਮੈਨੂੰ ਲੱਗਦਾ ਵੀ ਜਿਵੇਂ ਕਹਿੰਦਾ ਵੀ ਅਮਰੀਕਨ ਪੀਪਲ ਦੇ ਉੱਤੇ ਪਊਗਾ। ਤੇ ਪਤਾ ਨਹੀਂ ਇਸ ਤਰੀਕੇ ਦੇ ਨਾਲ ਗੁਆਂਢੀਆਂ ਦੇ ਨਾਲ ਜਿਵੇਂ ਕਹਿੰਦਾ ਵੀ ਇਦਾਂ ਦੇ ਕਲੇਸ਼ ਕਰਕੇ ਕੀ ਸਿੱਧ ਕਰਨਾ ਚਾਹੁੰਦਾ ਅਮਰੀਕਾ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਸ ਚੀਜ਼ ਤੋਂ ਉੱਪਰ ਉੱਠ ਕੇ ਅਮਰੀਕਾ ਨੂੰ ਥੋੜ੍ਹਾ ਜਿਹਾ ਜਿਵੇਂ ਕਿ ਫਰੈਂਡਲੀ ਵਿਵਹਾਰ ਕਰਨਾ ਚਾਹੀਦਾ। ਇਹਨੇ ਤਾਂ ਉਹ ਗੱਲ ਕੀਤੀ ਜਿਵੇਂ ਕਹਿੰਦੇ ਕੋਈ ਬਘਿਆੜ ਸੀਗਾ, ਉਹ ਪਾਣੀ ਪੀ ਰਿਹਾ ਸੀ, ਅੱਗੇ ਲੇਲਾ ਪਾਣੀ ਪੀ ਰਿਹਾ ਸੀਗਾ। ਉਹ ਕਹਿੰਦਾ ਤੂੰ ਮੇਰਾ ਪਾਣੀ ਜੂਠਾ ਕਰ ਰਿਹਾ, ਮੈਂ ਤੈਨੂੰ ਖਾ ਜਾਣਾ। ਉਹ ਕਹਿੰਦਾ ਨਹੀਂ ਜੀ, ਪਾਣੀ ਤਾਂ ਤੁਹਾਡੇ ਵੱਲੋਂ ਆ ਰਿਹਾ, ਮੈਂ ਤਾਂ ਨਹੀਂ ਜੂਠਾ ਕਰਦਾ। ਕਹਿੰਦਾ ਤੂੰ ਨਹੀਂ ਕੀਤਾ ਹੋਣਾ, ਤੇਰੇ ਕਿਸੇ ਦਾਦੇ ਪੋਤੇ ਨੇ ਕੀਤਾ ਹੋਣਾ। ਤੇ ਉਹ ਖਾਣਾ ਸੀ। ਉਸੇ ਤਰੀਕੇ ਦੇ ਨਾਲ ਅਮਰੀਕਾ ਪਹਿਲਾਂ ਇਹਨਾਂ ਨੇ ਦਬਕਾ ਮਾਰਿਆ ਵੀ ਪੱਚੀ ਵੀਹ ਦਸ ਹਜ਼ਾਰ ਸੈਨਿਕ ਲਾਓ ਉੱਥੇ ਅਮਰੀਕਨ ਤੇ ਕੈਨੇਡੀਅਨ ਬਾਰਡਰ ਜਿਵੇਂ ਕਹਿੰਦਾ ਸੀਲ ਕਰਨ ਵਾਸਤੇ। ਮੈਕਸੀਕੋ ਨੂੰ ਵੀ ਇਹੀ ਗੱਲ ਕਹੀ, ਉਹਨਾਂ ਨੇ ਉਹ ਵੀ ਲਾਤੇ। ਉਸ ਤੋਂ ਬਾਅਦ ਦੇ ਵਿੱਚ ਵੀ ਕਹਿੰਦਾ ਨਹੀਂ, ਟੈਰਿਫ ਤਾਂ ਲੱਗੂਗਾ। ਸੋ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਕਿਹੜੇ ਪਾਸੇ ਵੱਲ ਨੂੰ ਗੱਲ ਜਾਂਦੀ ਹੈਗੀ ਆ। ਇਸੇ ਤਰੀਕੇ ਦੇ ਨਾਲ ਜਿਹੜਾ ਅਮਰੀਕਾ ਹੈਗਾ, ਉਹ ਉਹਨੇ ਇੱਕ ਹੋਰ ਐਗਜ਼ੈਕਟਿਵ ਆਰਡਰ ਪਾਸ ਕੀਤਾ ਪ੍ਰੈਜ਼ੀਡੈਂਟ ਟਰੰਪ ਨੇ। ਕਹਿੰਦੇ ਜਿਹੜੀ ਇੰਗਲਿਸ਼ ਹੈਗੀ ਆ ਉਹ ਅਫੀਸ਼ੀਅਲ ਲੈਂਗੁਏਜ ਹੋਊਗੀ ਅਮਰੀਕਾ ਦੀ, ਤੇ ਜਿਹਦਾ ਕਰਕੇ ਜਿੰਨੀਆਂ ਵੀ ਸਰਕਾਰੀ ਥਾਵਾਂ ਹੈਗੀਆਂ ਉੱਥੇ ਇੰਗਲਿਸ਼ ਹੀ ਬੋਲੀ ਜਾਊਗੀ ਤੇ ਉੱਥੇ ਇੰਗਲਿਸ਼ ਦੇ ਵਿੱਚ ਹੀ ਸਾਰਾ ਕੰਮਕਾਰ ਹੋਊਗਾ। ਜਿਵੇਂ ਅੱਗੇ ਡੀਐਮਵੀਆਂ ਵਗੈਰਾ ਦੇ ਵਿੱਚ ਜਾ ਕੇ ਆਪਾਂ ਪੇਪਰ ਵਗੈਰਾ ਪੰਜਾਬੀ ਦੇ ਵਿੱਚ ਦੇ ਦਿੰਦੇ ਹੁੰਦੇ ਸੀਗੇ, ਜਿਹੜੇ ਡਰਾਈਵਿੰਗ ਟੈਸਟ ਪੇਪਰ ਹੁੰਦੇ ਹੈਗੇ ਆ, ਤਾਂ ਉਹ ਮੈਨੂੰ ਲੱਗਦਾ ਵੀ ਨਹੀਂ ਹੁਣ ਮੁਹੱਈਆ ਕੀਤੇ ਜਾਣਗੇ। ਇਸੇ ਤਰੀਕੇ ਦੇ ਨਾਲ ਜਿਵੇਂ ਵੱਖੋ ਵੱਖ ਆਫਿਸਾਂ ਦੇ ਵਿੱਚ ਟਰਾਂਸਲੇਟਰ ਅੱਗੇ ਉਪਲਬਧ ਹੁੰਦੇ ਸੀਗੇ ਵੀ ਜੇ ਕਿਸੇ ਨੂੰ ਪੰਜਾਬੀ ਆਉਂਦੀ, ਇੰਗਲਿਸ਼ ਨਹੀਂ ਆਉਂਦੀ ਤਾਂ ਟਰਾਂਸਲੇਟ ਹੋ ਸਕਦੇ ਹੈਗੇ ਆ, ਉਹ ਸਰਕਾਰੀ ਥਾਵਾਂ ਦੇ ਉੱਤੇ ਇਹ ਚੀਜ਼ਾਂ ਵੀ ਹੁਣ ਬੰਦ ਹੋਣਗੀਆਂ। ਤੇ ਇਹਦੇ ਨਾਲ ਮੈਨੂੰ ਲੱਗਦਾ ਕਿਤੇ ਨਾ ਕਿਤੇ ਟਰੱਕ ਡਰਾਈਵਰਾਂ ਦੇ ਉੱਤੇ ਵੀ ਬੋਝ ਪਊਗਾ, ਜਾਂ ਮੈਕਸੀਕਨ ਡਰਾਈਵਰ ਜਿਹੜੇ ਇੰਗਲਿਸ਼ ਨਹੀਂ ਬੋਲ ਸਕਦੇ, ਨਹੀਂ ਚੰਗੇ ਤਰੀਕੇ ਦੇ ਨਾਲ ਪੜ੍ਹ ਸਕਦੇ, ਉਹਨਾਂ ਦੇ ਜਿਹੜੇ ਲਾਇਸੈਂਸ ਵਗੈਰਾ ਉਹ ਰੀਵੋਕ ਵੀ ਕੀਤੇ ਜਾ ਸਕਦੇ ਹੈਗੇ ਆ, ਕਿਉਂਕਿ ਜੇ ਹੁਣ ਤੁਹਾਨੂੰ ਕੋਈ ਡੀਓਟੀ ਅਫਸਰ ਰੋਕਦਾ ਹੈਗਾ ਤਾਂ ਤੁਸੀਂ ਉਹਦੇ ਸਹੀ ਤਰੀਕੇ ਦੇ ਨਾਲ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਜਿਹੜਾ ਤੁਹਾਡਾ ਲਾਇਸੈਂਸ ਸਸਪੈਂਡ ਕੀਤਾ ਜਾਊਗਾ। ਪਹਿਲਾਂ ਵੀ ਸੀ, ਕਿਉਂਕਿ ਡੀਓਟੀ ਵਾਸਤੇ ਜਾਂ ਡੀਐਮਵੀਆਂ ਵਾਸਤੇ ਜਿਹੜਾ ਕਲਾਸ ਏ ਲਾਇਸੈਂਸ ਆ ਟਰੱਕ ਦਾ, ਇਹਨੂੰ ਲੈਣ ਵਾਸਤੇ ਇੰਗਲਿਸ਼ ਜ਼ਰੂਰੀ ਸੀ, ਪਰ ਇਹਨੂੰ ਉਸ ਤਰੀਕੇ ਦੇ ਨਾਲ ਇਨਫੋਰਸ ਨਹੀਂ ਸੀ ਕੀਤਾ ਜਾਂਦਾ, ਕਿਉਂਕਿ ਅਫੀਸ਼ੀਅਲ ਤੌਰ ਤੇ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਸੀਗੀ। ਊਂ ਲਾਅ ਦੇ ਵਿੱਚ ਜ਼ਰੂਰ ਸੀਗਾ, ਜਿਹਦਾ ਕਰਕੇ ਪਹਿਲਾਂ ਵੀ ਕਈ ਬੰਦਿਆਂ ਦੇ ਲਾਇਸੈਂਸ ਸਸਪੈਂਡ ਹੋਏ ਆ। ਪਰ ਇਹਦਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਹੋਰ ਵਾਈਡਲੀ ਤਰੀਕੇ ਦੇ ਨਾਲ ਇਹਨੂੰ ਇਨਫੋਰਸ ਕਰਨ ਵਾਸਤੇ ਜਿਹੜੀਆਂ ਲਾ ਇਨਫੋਰਸਮੈਂਟ ਏਜੰਸੀਆਂ ਜਾਂ ਜਿਹੜੇ ਸਰਕਾਰੀ ਕੰਮਕਾਰ ਵਾਲੇ ਬੰਦੇ ਆ, ਥੋੜ੍ਹੇ ਨਫ਼ਰਤੀ ਬੰਦੇ ਆ, ਉਹਨਾਂ ਨੂੰ ਹੋਰ ਲੋਕਾਂ ਨੂੰ ਖੱਜਲ ਕਰਨ ਖਰਾਬ ਕਰਨ ਵਾਸਤੇ ਜਿਹੜਾ ਇੱਕ ਮੌਕਾ ਮਿਲ ਜਾਊਗਾ। ਸੋ ਕਾਫੀ ਚੇਂਜਸ ਜਿਹੜੀਆਂ ਅਮਰੀਕਾ ਦੇ ਵਿੱਚ ਹੋ ਰਹੀਆਂ ਹੈਗੀਆਂ। ਤੇ ਇੱਕ ਉਹ ਇਹਨਾਂ ਨੇ ਹੋਰ ਕੀਤਾ ਹੈਗਾ ਵੀ ਜਿਹੜੇ ਆਈਸ ਵਾਲੇ ਉਹ ਰਜਿਸਟਰੀ ਕਰਨਗੇ, ਜਿੰਨੇ ਵੀ ਅਨਲੀਗਲ ਬੰਦੇ ਅਮਰੀਕਾ ਦੇ ਵਿੱਚ ਆਏ ਉਹਨਾਂ ਨੂੰ ਰਜਿਸਟਰ ਕਰਾਉਣਾ ਪਊਗਾ ਵੀ ਅਸੀਂ ਕਿੱਥੇ ਰਹਿ ਰਹੇ ਹਾਂ, ਕੀ ਸਾਡਾ ਨਾਂ ਪਤਾ। ਤੇ ਕਈ ਲੋਕ ਇਸ ਚੀਜ਼ ਡਰ ਵੀ ਰਹੇ ਆ ਵੀ ਜੇ ਰਜਿਸਟਰ ਕਰਵਾ ਦਿੱਤਾ ਤਾਂ ਹੋਰ ਨਾ ਕੱਲ੍ਹ ਨੂੰ ਆਈਸ ਆ ਕੇ ਘਰੋਂ ਹੀ ਚੱਕ ਲਵੇ। ਤੇ ਪਰ ਕਿਤੇ ਨਾ ਕਿਤੇ ਇਹਦਾ ਮੈਨੂੰ ਲੱਗਦਾ ਫਾਇਦਾ ਵੀ ਹੋ ਸਕਦਾ ਵੀ ਜਿਹੜੇ ਲੋਕ ਕ੍ਰਿਮੀਨਲ ਨਹੀਂ ਹੈਗੇ, ਜਿਨ੍ਹਾਂ ਦੇ ਫਿੰਗਰਪ੍ਰਿੰਟ ਵਗੈਰਾ ਹੋਣਗੇ, ਤੇ ਜੇ ਕੱਲ੍ਹ ਨੂੰ ਕੋਈ ਸਕੀਮ ਚੱਲਦੀ ਹੈ ਵੀ ਜਿਹਦੇ ਤਹਿਤ ਜਿਹੜੇ ਲੋਕ ਇੰਨੇ ਚਿਰ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਤਾਂ ਉਹਨਾਂ ਦਾ ਕੋਈ ਨਾ ਕੋਈ ਰੈਕੋਰਡ ਹੋਊਗਾ, ਜਾਂ ਕਿਸੇ ਨੂੰ ਵਰਕ ਪਰਮਿਟ ਦੇਣੇ ਆ ਉਹਦਾ ਕੋਈ ਨਾ ਕੋਈ ਰੈਕੋਰਡ ਹੋਊਗਾ ਇਹਨਾਂ ਦੇ ਕੋਲੇ। ਤੇ ਉਹ ਇਹ ਵੀ ਹੈਗਾ ਵੀ ਜੇ ਤੀਹ ਦਿਨ ਦੇ ਵਿੱਚ ਵਿੱਚ ਬੰਦਾ ਆਇਆ ਹੋਇਆ ਉਹ ਰਜਿਸਟਰੀ ਨਹੀਂ ਕਰਵਾਉਂਦਾ ਤਾਂ ਉਹਨੂੰ ਜੇਲ੍ਹ ਟਾਈਮ ਵੀ ਹੋ ਸਕਦਾ ਤੇ ਪੰਜ ਹਜ਼ਾਰ ਡਾਲਰ ਫਾਈਨ ਵੀ ਹੋ ਸਕਦਾ। ਸੋ ਇੰਨੀਆਂ ਖਬਰਾਂ ਐਤਕੀ ਮੇਰਾ ਜੀ ਕਰਦਾ ਜੀ ਤੁਹਾਡੇ ਨਾਲ ਗੱਲਬਾਤ ਕਰਨ ਨੂੰ, ਤੇ ਅੱਗੇ ਆਪਾਂ ਨੈਕਸਟ ਵੀਕ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ, ਤੇ ਆਪਣਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।